ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਠੀਕ ਠਾਕ ਹੋ ਜੀ? ਮੈਂ ਤੁਹਾਡਾ ਆਪਣਾ Jagdeep Maan ਅੱਜ ਤੁਹਾਨੂੰ ਲੈ ਕੇ ਆ ਗਿਆ ਹਰਿਆਣੇ ਦੇ ਪਿੰਡ ਸ਼ਹਿਨਾਲ ਦੇ ਵਿੱਚ, ਜੋ ਰਤੀਏ ਏਰੀਏ ਦਾ ਪਿੰਡ ਆ। ਰਤੀਏ ਦੇ ਕੋਲ ਪੈਂਦਾ, ਰਤੀਏ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਤੇ ਭਾਈਚਾਰਕ ਸਾਂਝ ਇਸ ਪਿੰਡ ਦੀ ਬਹੁਤ ਜ਼ਿਆਦਾ ਵਧੀਆ ਹੈਗੀ ਹੈ। ਆਹ ਆਪਾਂ ਨੂੰ ਦੇਖੋ ਬਜ਼ੁਰਗ ਸਮਝਾਈ ਜਾਂਦੇ ਤੇ ਸਮਝਾ ਕੇ ਪੂਰਾ ਵੇਰਵਾ ਦੇਤਾ ਆਪਾਂ ਨੂੰ ਪਿੰਡ ਦਾ ਵੀ ਕਿੱਥੇ ਕੀ ਕੁਛ ਆ ਤੇ ਕਿੱਥੇ ਕੀ ਆ। ਆਪਾਂ ਜਾਣਕਾਰੀ ਸਾਰੀ ਬਜ਼ੁਰਗਾਂ ਤੋਂ ਲੈ ਲਈ ਤੇ ਬਹੁਤ ਸੋਹਣੇ ਤਰੀਕੇ ਨਾਲ ਆਪਾਂ ਨੂੰ ਸਮਝਾਇਆ। ਤੇ ਸਭ ਤੋਂ ਪਹਿਲਾਂ ਬੱਸ ਸਟੈਂਡ ਦੇ ਸਾਹਮਣੇ ਗੁਰਦੁਆਰਾ ਸਾਹਿਬ ਆਉਂਦਾ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਆ ਬਾਈ ਜੀ, ਅਤੇ ਤੁਸੀਂ ਆਜੋ ਬਣੇ ਰਹੋ ਤੇ ਦੇਖੋ ਬਹੁਤ ਜ਼ਿਆਦਾ ਸੋਹਣੀ ਇਮਾਰਤ ਬਣੀ ਹੋਈ ਹੈ, ਬਹੁਤ ਜ਼ਿਆਦਾ ਸੋਹਣਾ ਗੁਰੂ ਘਰ ਹੈ ਤੇ ਬਹੁਤ ਵੱਡਾ ਤੇ ਬਹੁਤ ਸੋਹਣੀ ਇਮਾਰਤ ਆ। ਤੁਸੀਂ ਦੇਖੋ ਪੂਰਾ ਖੁੱਲਾ ਗੁਰੂ ਘਰ ਬਣਿਆ ਹੋਇਆ ਜੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ, ਲੋਕ ਇੱਟ ਲਾ ਕੇ ਸਾਰਾ ਪੱਕਾ ਤੇ ਬਹੁਤ ਜ਼ਿਆਦਾ ਸੋਹਣੀ ਇਮਾਰਤ ਆ। ਤੁਸੀਂ ਦੇਖੋ ਜੀ, ਬਹੁਤ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਤਿਆਰ ਹੋਇਆਗਾ ਤੇ ਪਿੰਡ ਦੀ ਬਹੁਤ ਜ਼ਿਆਦਾ ਸ਼ਰਧਾ ਗੀ ਤੇ ਪਿੰਡ ਵੀ ਬਹੁਤ ਜ਼ਿਆਦਾ ਸੋਹਣਾ। ਤੇ ਆਜੋ ਹੁਣ ਤੁਹਾਨੂੰ ਅੱਗੇ ਮਿਲਦੇ ਹਾਂ। ਜਾਂਦੇ ਜਾਂਦੇ ਬਾਈ ਜੀ ਆਪਾਂ ਸਰਕਾਰੀ ਡਿਪੂ ਦੇਖਿਆ ਜਿੱਥੋਂ ਕਣਕ ਮਿਲਦੀ ਹੈ। ਉਹ ਤੋਂ ਬਾਅਦ ਆਪਾਂ ਗਏ ਆਂਗਣਵਾੜੀ ਦੇ ਵਿੱਚ। ਆਂਗਣਵਾੜੀ ਵੀ ਇੰਨੀ ਜ਼ਿਆਦਾ ਸੋਹਣੀ ਬਣੀ ਹੋਈ ਸੀ, ਬਹੁਤ ਜ਼ਿਆਦਾ ਸੋਹਣੀ ਪੇਂਟਿੰਗ ਤੇ ਦੀਵਾਰਾਂ ਤੇ ਆ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣੇ ਤਰੀਕੇ ਨਾਲ ਆਂਗਣਵਾੜੀ ਬਣੀ ਹੋਈ ਸੀ। ਉਹ ਤੋਂ ਬਾਅਦ ਬਾਈ ਜੀ ਆਹ ਪੰਜ ਪੀਰ ਜੋ ਪਿੰਡ ਤੋਂ ਕਿਲੋਮੀਟਰ ਦੀ ਦੂਰੀ ਤੇ ਖੇਤਾਂ ਦੇ ਵਿੱਚ ਰਹਿ ਜਾਂਦੇ ਆ। ਤੇ ਉਹ ਤੋਂ ਬਾਅਦ ਆਹ ਆਪਾਂ ਜਾਂਦੇ ਆ ਤੇ ਰਾਮਬਾਗ ਦੇਖਿਆ। ਰਾਮਬਾਗ ਦਾ ਮਤਲਬ ਹੁੰਦਾ ਬਾਈ ਜੀ ਸ਼ਮਸ਼ਾਨ ਘਾਟ। ਤੇ ਹੁਣ ਆਪਾਂ ਜਿੱਥੇ ਤੁਹਾਨੂੰ ਲੈ ਕੇ ਆ ਗਏ, ਇੱਥੇ ਬਹਿ ਕੇ ਬਜ਼ੁਰਗ ਗੱਲਾਂ ਬਾਤਾਂ ਕਰਦੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਬੈਠਣ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਬਜ਼ੁਰਗਾਂ ਦੇ, ਕੁਰਸੀਆਂ ਲਾ ਕੇ, ਮੇਜ਼ ਲਾ ਕੇ, ਬਹੁਤ ਇੱਕ ਨੰਬਰ ਦਾ ਮਾਹੌਲ ਆ। ਤੇ ਉਹ ਤੋਂ ਬਾਅਦ ਆਪਾਂ ਜਾਂਦੇ ਜਾਂਦੇ ਪਸ਼ੂਆਂ ਦਾ ਇਸ਼ਨਾਨ ਘਰ ਦੇਖਿਆ, ਜਿਹਨੂੰ ਛੱਪੜ ਕਹਿ ਦਿੰਦੇ ਆ, ਟੋਭਾ ਕਹਿ ਦਿੰਦੇ ਆ, ਠੀਕ ਆ ਬਾਈ ਜੀ। ਤੇ ਉਹ ਤੋਂ ਬਾਅਦ ਆਪਾਂ ਜਾਂਦੇ ਜਾਂਦੇ ਬਾਈ ਜੀ ਚੌਪਾਲ, ਪਿੰਡ ਦੀਆਂ ਗਲੀਆਂ ਦੀ ਵੀ ਸੈਰ ਕਰਾਵਾਂਗੇ ਤੁਹਾਨੂੰ। ਇਹ ਚੌਪਾਲ ਬਣੀ ਹੋਈ ਹੈ ਤੇ ਆਹ ਜਦੋਂ ਆਪਾਂ ਪਿੰਡ 'ਚ ਐਂਟਰ ਕਰਦੇ ਹਾਂ ਤਾਂ ਆਹ ਜਲ ਘਰ, ਜਲ ਘਰ ਵੀ ਆਉਂਦਾ ਤੇ ਨਾਲ ਹੀ ਜਲ ਘਰ ਦੇ ਸਕੂਲ ਆਉਂਦਾ ਬਾਈ ਜੀ। ਆ ਦੇਖੋ ਤੁਸੀਂ ਮਾਧਿਅਮਿਕ ਵਿਦਿਆਲਿਆ, ਇਹ ਵੀ ਸਕੂਲ ਵੀ ਬਹੁਤ ਵਧੀਆ ਤਰੀਕੇ ਨਾਲ ਬਣਿਆ ਹੋਇਆ ਹੈਗਾ। ਜੇ ਤੁਸੀਂ ਵੀ ਚਾਹੁੰਦੇ ਵੀ ਤੁਹਾਡੇ ਪਿੰਡ ਆਏ ਤਾਂ ਸਾਨੂੰ ਕਮੈਂਟ ਕਰ ਦਿਓ ਜੀ, ਪੇਜ ਕਰ ਲਿਓ ਫੋਲੋ।